ਪੈਂਕੇ ਜਰਗ ਵੀਰ ਨੂੰ ਮਿਲਦੇ ਆਉਂਦੇ ਹੋਏ ਰਾਹ ਦੇ ਵਿੱਚ ਵੀਰ ਆਪਾਂ ਨੂੰ ਮਿਲਿਆ ਇੱਕ ਫਰੀਦਕੋਟ ਤੋਂ, ਇਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਯਾਤਰਾ ਕਰੀ ਆ। ਤੇ ਅਸੀਂ ਆਉਂਦੇ ਸੀਗੇ ਖੰਨਾ ਤੋਂ ਮਲੇਰਕੋਟਲਾ ਰੋਡ ਤੇ, ਤੇ ਬਾਈ ਮਿਲੇ ਆਪਾਂ ਨੂੰ ਇੱਥੇ। ਮੈਂ ਜਾਂਦੇ ਹੋਏ ਖੜਾ ਲਿਆ, ਜਦੋਂ ਪਿੱਛੇ ਬੈਗ ਟੰਗੇ ਦੇਖੇ ਨਾ, ਮੈਂ ਕਿਹਾ ਬਾਈ ਪੱਕਾ ਹੀ ਕੋਈ ਯਾਤਰਾ ਵਾਲਾ ਬਾਈ ਆ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਕਿਵੇਂ ਹੋ? ਚੜ੍ਹਦੀ ਕਲਾ ਬਾਈ?
ਹਾਂਜੀ ਹਾਂਜੀ, ਵਧੀਆ।
ਥੋੜ੍ਹਾ ਜਿਹਾ ਉੱਚੀ ਬੋਲਿਓ ਵੀਰੇ। ਤੇ ਕਿੱਥੋਂ ਤੁਸੀਂ ਵੀਰੇ?
ਬਾਈ ਆਪਾਂ ਫਰੀਦਕੋਟ ਦੇ ਨੇੜੇ ਪਿੰਡ ਆਪਣਾ ਸਾਦਕੀ।
ਠੀਕ ਆ ਵੀਰੇ, ਸਾਦਕੀ ਪਿੰਡ ਆ ਤੁਹਾਡਾ ਹਨਾ?
ਹਾਂਜੀ ਹਾਂਜੀ।
ਤੇ ਬਾਈ ਪੈਂਕੇ ਨੂੰ ਵੀ ਮਿਲਿਆ ਫਿਰ ਆਉਂਦੇ ਹੋਏ?
ਹਾਂਜੀ ਬਾਈ, ਬਾਈ ਨੂੰ ਮਿਲ ਕੇ ਕੱਲ੍ਹ ਰੁਕ ਗਿਆ ਸੀ ਬਾਈ ਮੈਂ, ਮੈਂ ਮਿਲ ਕੇ ਜਾਵਾਂਗੇ।
ਨਾ ਨਾ, ਵਧੀਆ ਬਾਈ, ਵਧੀਆ। ਅੱਛਾ ਅੱਛਾ ਬਾਈ।
ਕੱਲ੍ਹ ਬਾਈ ਦੀ ਸਿਹਤ ਥੋੜ੍ਹੀ ਖਰਾਬ ਸੀਗੀ ਬਾਈ ਪਿੰਕੇ ਦੇ, ਹੁਣ ਸਹੀ ਹੈ ਜੀ, ਸੈੱਟ ਹੋ ਗਿਆ ਥੋੜ੍ਹਾ।
ਹਾਂਜੀ ਹਾਂਜੀ ਵੀਰੇ, ਹਾਂਜੀ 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 ਹਾਂਜੀ। ਤੇ ਬੇਰਹਿਮੀ ਜੀ ਬਾਹਲੀ ਹੋ ਜਾਂਦੀ ਆ ਬਾਈ, ਤੁਹਾਨੂੰ ਪਤਾ ਹੀ ਆ, ਥੋੜ੍ਹਾ ਜਿਹਾ ਸ਼ਡਿਊਲ ਬਿਜੀ ਆ ਉਹਨਾਂ ਦਾ ਹਨਾ।
ਹੋ ਜਾਂਦੀ ਆ ਬਾਈ। ਹਾਂਜੀ ਹਾਂਜੀ।
ਤੇ ਚੰਗੀ ਗੱਲ ਆ ਬਾਈ। ਤੇ ਤੁਸੀਂ ਸੋ ਯਾਤਰਾ ਤੁਹਾਡੀ ਵਧੀਆ ਹੋ ਗਈ, ਸੋਹਣੀ, ਚੜ੍ਹਦੀ ਕਲਾ 'ਚ?
ਹਾਂਜੀ ਹਾਂਜੀ ਬਾਈ, ਬਾਬਾ ਜੀ ਕੋਈ ਪ੍ਰੋਬਲਮ ਨਹੀਂ ਆਉਂਦੀ ਕੋਈ ਆਪਾਂ ਨੂੰ।
ਠੀਕ ਆ ਠੀਕ ਆ ਬਾਈ, ਠੀਕ ਆ। ਇਕੱਲੇ ਹੀ ਗਏ ਸੀ ਵੀਰੇ ਤੁਸੀਂ?
ਹਾਂਜੀ ਬਾਬਾ ਜੀ, ਇਕੱਲੇ ਹੀ ਕਰਦੇ ਆਪਾਂ ਯਾਤਰਾ।
ਠੀਕ ਆ ਠੀਕ ਆ। ਨਾ ਵਧੀਆ ਬਾਈ, ਵਧੀਆ, ਚੜ੍ਹਦੀ ਕਲਾ। ਤੇ ਤੁਹਾਡਾ ਪੇਜ ਵਗੈਰਾ ਮੈਨੂੰ ਸ਼ੇਅਰ ਕਰ ਦਿਓ, ਤੁਹਾਡਾ ਪੇਜ ਕੀ ਆ ਬਣਾਇਆ ਹੋਇਆ?
ਪੇਜ ਆਪਣਾ ਬਾਈ ਸਾਈਕਲ ਲਿਸਟ ਪੰਜਾਬੀ ਹੈ ਜੀ, ਸਾਈਕਲਿਸਟ ਪੰਜਾਬੀ।
ਸਾਈਕਲਿਸਟ ਪੰਜਾਬੀ, ਠੀਕ ਆ।
ਹਾਂਜੀ, ਦੋਨਾਂ 'ਤੇ, ਇੰਸਟਾਗ੍ਰਾਮ 'ਤੇ ਵੀ ਇਹੀ ਹੈ ਜੀ ਅਤੇ ਆਪਣਾ YouTube 'ਤੇ ਇਹੀ ਹੈ ਜੀ।
ਅੱਛਾ ਅੱਛਾ ਬਾਈ, ਠੀਕ ਆ ਬਾਈ, ਠੀਕ ਆ
ਅਤੇ ਵੀਡੀਓ ਆਪਾਂ ਡੇਲੀ ਅਪਡੇਟ ਦੇ ਦਿੰਦੇ ਹਾਂ ਜੀ YouTube 'ਤੇ।
ਠੀਕ ਆ ਬਾਈ, ਠੀਕ ਆ। ਤੇ ਵਧੀਆ ਸੋਹਣੀ ਯਾਤਰਾ ਰਹੇ ਤੇ ਬਾਈ ਨਾਲ ਜ਼ਰੂਰ ਜੁੜੋ ਵੱਧ ਤੋਂ ਵੱਧ, ਜਿੰਨੇ ਵੀ ਆਪਣੇ ਨਾਲ ਬਾਈ ਜੁੜੇ ਆ। ਤੇ ਬਾਈ ਉਹਨਾਂ ਨੇ ਤਿਆਰੀ ਵਾਰੀ ਪੂਰੀ ਖਿੱਚੀ ਹੋਈ ਆ, ਸਾਰਾ ਸਮਾਨ ਜਿਹੜਾ ਜਿਵੇਂ ਆਪਣੇ ਸਾਈਕਲਿਸਟਾਂ ਵੀਰਾਂ ਕੋਲ ਹੁੰਦਾ ਸਾਰਾ ਨਾਲ ਇਹਨਾਂ ਨੇ ਤਿਆਰ ਕਰਿਆ ਹੋਇਆ। ਤੇ ਕਿੰਨੇ ਦਿਨ ਹੋ ਗਏ ਵੀਰੇ ਚੱਲੇ ਨੂੰ ਤੁਹਾਨੂੰ?
ਮੈਨੂੰ ਬਾਈ ਡੇਢ ਮਹੀਨਾ ਹੋ ਗਿਆ ਜੀ।
ਡੇਢ ਮਹੀਨਾ ਹੋ ਗਿਆ ਤੁਹਾਨੂੰ? ਠੀਕ ਆ ਠੀਕ ਆ ਬਾਈ।
ਮੈਂ ਹਿਮਾਚਲ ਵੀ ਜਾ ਕੇ ਆਇਆ ਜੀ।
ਤੇ ਹੁਣ ਤੁਸੀਂ ਕਿੱਧਰ ਦੀ ਜਾਣਾ ਘੁੰਮ ਕੇ ਇੱਥੋਂ?
ਇੱਥੋਂ ਬਾਬਾ ਜੀ ਮਲੇਰਕੋਟਲਾ, ਮਲੇਰਕੋਟ ਤੋਂ ਰਾਏਕੋਟ ਹੋ ਕੇ ਜੀ ਬਰਨਾਲਾ ਆਵਾਂਗੇ ਥੱਲੇ ਜੀ, ਫਿਰ ਇੱਧਰ ਨੂੰ ਚੱਲਾਂਗੇ ਦੂਜੇ ਪਾਸੇ ਆਪਣੇ ਬਠਿੰਡੇ ਵਾਲੇ ਪਾਸੇ।
ਹਾਂਜੀ ਹਾਂ ਹਾਂ ਹਾਂ। ਫਿਰ ਤੁਸੀਂ ਐਂ ਕਰਿਓ, ਮੈਂ ਅੱਜ ਜਾਣਾ ਘਰੇ ਰਾਏ ਆਪਣੇ ਰਾਏਕੋਟ ਰੋਡ ਤੇ ਹੀ ਆਪਣਾ ਘਰ, ਉੱਥੇ ਮਿਲਦੇ ਆ ਫਿਰ, ਆ ਜਿਓ ਹਨਾ ਘਰੇ।
ਠੀਕ ਹੈ, ਠੀਕ ਆ ਬਾਬਾ ਜੀ, ਓਕੇ। ਠੀਕ ਆ, ਮਿਲ ਜਾਂਗੇ ਜੀ।
ਆਏ ਆ ਨਾ ਉੱਥੇ ਵੀਰੇ, ਉਹ ਆਪਣਾ ਜਦੋਂ ਰਾਏ ਤੁਸੀਂ ਮਲੇਰਕੋਟਲੇ ਤੋਂ ਰਾਏਕੋਟ ਰੋਡ ਜਾਣਾਗਾ, ਇੱਕ ਨਾ ਖੁਰਦ ਪਿੰਡ ਆਊ ਤੁਹਾਨੂੰ ਰਾਹ 'ਚ, ਖੁਰਦ ਪਿੰਡ ਤੋਂ ਨਾ ਤੁਸੀਂ ਮਾਨਕੀ ਮੁੜ ਜਾਣਾ, ਮਾਨਕੀ ਤੋਂ ਤੁਸੀਂ ਫੇਰ ਜਦੋਂ ਰਾਏਕੋਟ ਰੋਡ ਤੁਹਾਨੂੰ ਫੇਰ ਚਾੜ ਦਾਂਗੇ।
ਹਾਂਜੀ ਹਾਂਜੀ। ਖੁਰਦ ਪਿੰਡ, ਹਾਂਜੀ। ਠੀਕ ਹੈ ਜੀ। ਠੀਕ ਆ ਬਾਬਾ ਜੀ।
ਠੀਕ ਆ, ਪਹੁੰਚਿਓ ਜ਼ਰੂਰ ਤੇ ਦਿਓ ਸੇਵਾ ਦਾ ਮੌਕਾ ਹੈ।
ਠੀਕ ਹੈ ਜੀ।
ਤੇ ਮਿਲਦੇ ਆ ਫਿਰ ਘਰੇ, ਆ ਜਾਓ।
ਕੋਈ ਨਹੀਂ, ਪਹੁੰਚ ਜਾਂਗੇ।
ਹੁਣ ਆਪਾਂ ਕਿਹੜੇ ਪਿੰਡ ਖੜੇ ਆ?
ਠੀਕ ਆ ਬਾਬਾ ਜੀ। ਆਪਾਂ ਪਿੱਛੇ ਖਾਨਪੁਰ ਖੜੇ ਸੀ।
ਇਹ ਰਾਣਵਾ ਪਿੰਡ ਆ ਹਨਾ?
ਹਾਂਜੀ, ਇਹ ਰਣਵਾ ਜੀ।
ਇਹ ਹਾਂ, ਇਹ ਰਾਣਵਾ ਪਿੰਡ ਪੈ ਜਾਂਦਾ ਇਹ, ਤੇ ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਪਿੱਛੇ ਇੱਕ ਭੈਣੀ ਰਵੀਆਂ ਜਿਹੜਾ ਵੱਜਦਾ।
ਹਾਂ ਹਾਂ। ਨਹੀਂ ਬਾਈ ਸੋਹਣਾ ਸੋਹਣਾ ਬਾਈ, ਖਿੱਚੀ ਚੱਲੋ, ਵਧੀਆ, ਹਿੰਮਤ ਨੂੰ ਸਲੂਟ ਆ ਤੁਹਾਡੇ। ਤੇ ਐਂ ਨੌਜਵਾਨ ਬਾਈ ਜੁੜਦੇ ਰਹਿਣ ਤਾਂ ਵਧੀਆ, ਵੱਡੀ ਗੱਲ ਆ ਹਨਾ, ਉਹ ਵੀ ਸਾਈਕਲ ਨਾਲ।
ਠੀਕ,
ਤੇ ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ, ਆਜੋ ਘਰੇ ਫਿਰ।
ਓਕੇ ਓਕੇ।
ਪਹੁੰਚ ਗਏ ਵੀਰੇ ਫਰੀਦਕੋਟ ਵਾਲੇ। ਠੀਕ ਆ ਵੀਰੇ, ਪਹੁੰਚ ਗਏ ਫਿਰ। ਹੈਂ ਖਿੱਚੀ ਆਏ ਹੈਂ ਤੇ ਰੁਕੇ ਨਹੀਂ ਕਿਤੇ ਹਨਾ?
ਹੋਰ ਜੀ। ਨਹੀਂ ਨਹੀਂ।
ਠੀਕ ਆ ਠੀਕ ਆ ਬਾਈ, ਖਿੱਚੀ ਆਏ ਬਾਈ ਹਨਾ। ਚਲੋ ਲਾਓ ਵੀਰੇ ਸਟੈਂਡ, ਆ ਜਾਓ ਬਹਿਨੇ ਆ।
ਲਾਉਣਾ ਪੈਣਾ ਸਾਈਡ 'ਤੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle ਪੇਜ ਨਾਲ ਜੁੜੇ ਆ। ਅੱਜ ਨੌਂ ਸਤੰਬਰ ਦੋ ਹਜ਼ਾਰ ਪੱਚੀ ਤੇ ਵੀਰ ਆਪਣੇ ਕੋਲ ਲਵਪ੍ਰੀਤ ਪਹੁੰਚੇ ਆ ਫਰੀਦਕੋਟ ਤੋਂ, ਤੇ ਬਾਕੀ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ ਵੀ ਕਿੱਥੋਂ ਦੀ ਇਹਨਾਂ ਨੇ ਕਿੱਥੇ ਤੱਕ ਯਾਤਰਾ ਕਰੀ ਆ। ਹਾਂਜੀ ਬਾਈ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਦੱਸਿਓ ਵੀਰੇ ਆਪਣੇ ਤੁਹਾਡਾ ਕੀ ਨਾਮ ਆ ਤੇ ਕਿਹੜੇ ਪਿੰਡ ਤੋਂ ਆਪਾਂ?
ਮੇਰਾ ਨਾਮ ਹੈ ਜੀ ਲਵਪ੍ਰੀਤ ਸਿੰਘ ਜੀ, ਮੈਂ ਫਰੀਦਕੋਟ ਸਾਦਿਕ ਪਿੰਡ ਦਾ ਰਹਿਣ ਵਾਲਾ ਜੀ।
ਠੀਕ ਹੈ ਵੀਰੇ।
ਅਤੇ ਮੈਂ ਪਹਿਲੀ ਯਾਤਰਾ ਆਪਣੀ ਕੀਤੀ ਸੀ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਸੀ ਪਹਿਲੀ ਵਾਰ ਜੀ।
ਠੀਕ ਹੈ ਵੀਰੇ।
ਅਤੇ ਉਹ ਮੈਨੂੰ ਦੋ ਮਹੀਨੇ ਹੋ ਗਏ ਜੀ ਯਾਤਰਾ ਪੂਰੀ ਕੀਤੀ ਨੂੰ।
ਠੀਕ ਹੈ ਵੀਰੇ, ਉਹ ਵੀ ਇਕੱਲੇ ਹੀ ਗਏ ਸੀ ਤੁਸੀਂ?
ਹਾਂਜੀ, ਇਕੱਲੇ ਹੀ ਗਏ ਸੀ।
ਠੀਕ ਹੈ ਬਾਈ। ਤੇ ਇਹ ਜਿਹੜਾ ਤੁਸੀਂ ਹੁਣ ਵੀਰੇ ਕਰਕੇ ਆਏ ਹੋ, ਇਹ ਕਿੱਥੋਂ ਤੋਂ ਕਿੰਨੀ ਤਰੀਕ ਨੂੰ ਆਪਾਂ ਘਰੋਂ ਚੱਲੇ ਸੀ ਤੇ ਕਿ ਸਾਦਿਕ ਪਿੰਡ ਤੋਂ, ਤੇ ਕਿੱਧਰ ਕਿੱਧਰਲਾ ਤੁਹਾਡਾ ਰੂਟ ਸੀ?
ਹਾਂਜੀ। ਮੈਂ ਬਾਬਾ ਜੀ ਆਪਾਂ ਪੱਚੀ ਜੁਲਾਈ ਨੂੰ ਚੱਲਿਆ ਸੀਗਾ ਜੀ ਘਰੋਂ ਮੈਂ ਜੀ,
ਠੀਕ ਹੈ ਵੀਰੇ।
ਹਿਮਾਚਲ ਨੂੰ ਜੀ।
ਠੀਕ ਹੈ ਬਾਈ।
ਅਤੇ ਆਪਣਾ ਰੂਟ ਰਿਹਾ ਇੱਧਰ ਆਪਣੇ ਮਾਝੇ ਏਰੀਏ ਦਾ ਰੂਟ ਰਿਹਾ ਸੀ ਆਪਣਾ ਜੀ,
ਠੀਕ ਹੈ ਬਾਈ।
ਹਰਿਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਤੋਂ।
ਠੀਕ ਹੈ ਵੀਰੇ।
ਅਤੇ ਪਿੰਡੋਂ ਚੱਲ ਕੇ ਜੀ ਪਠਾਨਕੋਟ ਗਿਆ ਜੀ, ਫਿਰ ਧਰਮਸ਼ਾਲਾ, ਮੰਡੀ ਕਵਰ ਕੀਤਾ ਜੀ।
ਠੀਕ ਹੈ ਵੀਰੇ। ਠੀਕ ਹੈ ਵੀਰੇ।
ਫਿਰ ਕੁਛ ਮੀਂਹਾਂ ਕਰਕੇ ਹੀ ਵਾਪਸ ਉੱਧਰੋਂ ਆਉਣਾ ਪਿਆ ਜੀ ਥੋੜ੍ਹਾ ਜਿਹਾ।
ਠੀਕ ਆ। ਹਾਂ, ਜਿਵੇਂ ਤੁਸੀਂ ਦੱਸਿਆ ਵੀ ਉੱਧਰ ਜ਼ਿਆਦਾ ਹਾਈਵੇ ਸੜਕਾਂ ਖਰਾਬ ਹੋਣ ਕਰਕੇ ਵੀ ਆਪਾਂ ਨੂੰ ਉੱਥੋਂ ਮੰਡੀ ਤੋਂ ਮੁੜਨਾ ਪਿਆ ਤੁਹਾਨੂੰ?
ਹਾਂਜੀ। ਅੱਛਾ, ਹਾਈਵੇ ਹਾਈਵੇ ਟੁੱਟ ਗਏ। ਹਾਂਜੀ, ਮੰਡੀ ਤੋਂ ਮੁੜਨਾ ਪਿਆ ਜੀ।
ਅੱਛਾ, ਮੰਡੀ ਤੋਂ ਤੁਹਾਨੂੰ ਮੁੜਨਾ ਪਿਆ ਉੱਥੋਂ।
ਹਾਂਜੀ।
ਠੀਕ ਹੈ ਠੀਕ ਹੈ ਜੀ। ਤੇ ਵੱਡੀ ਗੱਲ ਵੀਰੇ, ਜਿਵੇਂ ਨਵਾਂ ਬੰਦਾ ਕੋਈ ਜਿਵੇਂ ਯਾਤਰਾ 'ਤੇ ਜਾਣਾ ਚਾਹੁੰਦਾ ਤੇ ਉਹਨਾਂ ਲਈ ਕੀ ਕੁਛ ਗੱਲ ਗੱਲਾਂ ਖਾਸ ਧਿਆਨ ਰੱਖਣ ਯੋਗ ਗੱਲਾਂ ਕੀ ਨੇ?
ਹਾਂਜੀ। ਖਾਸ ਧਿਆਨ ਬਾਬਾ ਜੀ ਜਿੱਦਾਂ ਸਾਈਕਲ ਵਧੀਆ ਕੁਆਲਿਟੀ ਦਾ ਹੋਣਾ ਚਾਹੀਦਾ ਜੀ, ਕੋਈ ਪ੍ਰੋਬਲਮ ਨਾ ਆਵੇ ਸਾਈਕਲ 'ਚ ਜੀ ਜਿੱਦਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਤੇ ਜੇ ਆਪਾਂ ਜੀ ਨਾਲ ਟੂਲ ਹੋਣੇ ਚਾਹੀਦੇ ਆ ਜੀ ਸਾਈਕਲ ਦੇ, ਚਾਬੀ, ਪਾਨਾ, ਪਲਾਸ, ਪੇਚਕਸ ਜੀ।
ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ। ਹਾਂਜੀ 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 ਹਾਂਜੀ।
ਅਤੇ ਉੱਦਾਂ ਹੀ ਇੱਕ ਟਿਊਬਾਂ ਐਕਸਟਰਾ ਹੋਣੀਆਂ ਚਾਹੀਦੀਆਂ ਬਾਬਾ ਜੀ।
ਸਹੀ ਹੈ। ਹਾਂਜੀ, ਉਹ ਟਿਊਬਾਂ ਵਗੈਰਾ ਐਕਸਟਰਾ ਹੋਣੀਆਂ ਚਾਹੀਦੀਆਂ।
ਟਿਊਬ ਐਕਸਟਰਾ ਹੋਣੀ ਚਾਹੀਦੀ ਹੈ ਜੀ।
ਹਾਂਜੀ ਹਾਂ।
ਤਾਰ ਵਗੈਰਾ, ਬ੍ਰੇਕ ਵਾਇਰ ਹੋਣੀ ਚਾਹੀਦੀ ਹੈ ਜੀ।
ਸਹੀ ਹੈ ਸਹੀ ਹੈ। ਹਾਂਜੀ ਹਾਂਜੀ ਹਾਂਜੀ।
ਅਤੇ ਪੈਡਲਾਂ ਦੀ ਜੋੜੀ ਚਾਹੀਦੀ ਹੈ ਜੀ।
ਸਹੀ ਹੈ ਬਈ। ਹਾਂਜੀ
ਟੈਂਟ ਵਗੈਰਾ ਹੋਣਾ ਚਾਹੀਦਾ ਜੀ ਰਾਹ 'ਚ ਆਪਾਂ ਨੂੰ ਕਿਤੇ ਰਹਿਣਾ, ਸਲੀਪਿੰਗ ਬੈਗ ਚਾਹੀਦਾ ਜੀ।
ਹਾਂਜੀ। ਹਾਂ, ਟੈਂਟ ਵਗੈਰਾ ਸਹੀ ਹੈ। ਹਾਂਜੀ ਹਾਂਜੀ ਹਾਂਜੀ। ਸਹੀ ਹੈ ਵੀਰੇ। ਹਾਂਜੀ।
ਹੋਰ ਜੀ ਬੈਗ ਵਗੈਰਾ ਦੋ ਹੋਣੇ ਚਾਹੀਦੇ ਆਪਣੇ ਕੋਲ ਜੀ, ਕੱਪੜੇ ਵਗੈਰਾ ਰੱਖਣ ਲਈ।
ਹਾਂ ਹਾਂ, ਬੈਗ ਜ਼ਰੂਰੀ ਆ, ਕੱਪੜੇ ਵਗੈਰਾ ਪਾਉਣੇ ਆਪਾਂ, ਹਾਂ ਉਹ ਚੀਜ਼ਾਂ ਹੈ ਨਾ।
ਹਾਂ, ਹਾਂਜੀ ਹਾਂਜੀ।
ਅਤੇ ਜਿਵੇਂ ਬਾ ਜ਼ਿਆਦਾਤਰ ਵੀਰੇ ਜਿਵੇਂ ਆਪਾਂ ਜਦੋਂ ਤੁਸੀਂ ਰੁਕਦੇ ਰਹੇ, ਠਹਿਰਦੇ ਰਹੇ, ਜਿੱਥੇ ਵੀ ਰੁਕਦੇ ਰਹੇ ਤੁਸੀਂ ਰਾਤ ਕੱਟੀ, ਉਹ ਕਿਵੇਂ ਜਗ੍ਹਾ ਦਾ ਵੀਰੇ ਸਬੱਬ ਕਿਵੇਂ ਬਣਦਾ ਹੁੰਦਾ ਸੀ, ਕਿੱਥੇ ਰਹਿੰਦੇ ਹੁੰਦੇ ਸੀ?
ਹਾਂਜੀ ਹਾਂਜੀ। ਮੈਂ ਬਾਬਾ ਜੀ ਜਾਂ ਤਾਂ ਮੰਦਰ 'ਚ ਰਹਿੰਦਾ ਹੁੰਦਾ ਸੀਗਾ ਜੀ, ਅਤੇ ਜਾਂ ਕੋਈ ਹੋਸਟਲ ਲੱਭ ਲੈਂਦਾ ਹੁੰਦਾ ਸੀ।
ਹਾਂਜੀ ਹਾਂਜੀ।
ਹੋਸਟਲ ਵਗੈਰਾ ਸਸਤੇ ਉੱਥੇ ਮਿਲ ਜਾਂਦੇ ਆ।
ਹਾਂਜੀ ਹਾਂਜੀ।
ਹੋਸਟਲ ਵਗੈਰਾ ਦੋ ਢਾਈ ਸੌ ਦਾ ਹੋਸਟਲ ਮਿਲ ਜਾਂਦਾ ਉੱਥੇ ਹਿਮਾਚਲ 'ਚ ਜੀ।
ਠੀਕ ਹੈ ਠੀਕ ਹੈ ਜੀ।
ਕਿਸੇ ਜਾ ਕਿਤੇ ਜਾ ਵੜੋ ਹਿਮਾਚਲ 'ਚ, ਦੋ ਢਾਈ ਸੌ ਦਾ ਹੋਸਟਲ ਮਿਲ ਜਾਂਦਾ ਜੀ।
ਹਾਂਜੀ ਹਾਂ। ਠੀਕ ਹੈ ਠੀਕ ਹੈ ਜੀ।
ਅਤੇ ਉੱਥੇ ਰਹਿ ਪੈਂਦਾ ਹੁੰਦਾ ਸੀ ਜੀ।
ਠੀਕ।
ਖਾਣ ਦਾ ਖੁਦ ਹੀ ਬਣਾਉਣਾ ਜੀ, ਖਾਣ ਦਾ ਆਪਣਾ ਆਪ ਹੀ ਪ੍ਰੈਪ ਕਰਦਾ ਜੀ ਸਾਰਾ।
ਅੱਛਾ ਅੱਛਾ, ਖਾਣ ਪੀਣ ਦਾ ਤੁਸੀਂ ਆਪ ਹੀ ਲੈ ਕੇ ਗਏ ਸੀ ਆਪਦਾ। ਅੱਛਾ ਅੱਛਾ, ਨਹੀਂ ਨਹੀਂ, ਵਧੀਆ, ਵੱਡੀ ਗੱਲ ਆ ਵੀਰੇ। ਤੇ ਹੁਣ ਤੁਸੀਂ ਮੰਨ ਲਓ ਅੱਜ ਵੀਰੇ ਨੂੰ ਪਿੰਕੇ ਜਰਗ ਨੂੰ ਮਿਲ ਕੇ ਆਏ ਆਉਂਦੇ ਹੋਏ ਜਾਂ ਕਿਵੇਂ ਆ?
ਹਾਂਜੀ ਹਾਂਜੀ, ਬਾਈ ਨੂੰ ਅੱਜ ਮਿਲ ਕੇ ਆਇਆ।
ਅੱਛਾ ਅੱਛਾ ਬਾਈ, ਤੇ ਤੁਸੀਂ ਮੈਸੇਜ ਕੀਤਾ ਪਿੰਕੇ ਵੀਰੇ ਨੂੰ?
ਬਾਈ ਹਾਂਜੀ, ਬਾਈ ਨੂੰ ਮੈਸੇਜ ਕੀਤਾ ਸੀ।
ਠੀਕ ਹੈ ਬਾਈ।
ਬਾਈ ਨੇ ਕਿਹਾ ਸੀ ਕੱਲ੍ਹ ਨੂੰ ਕੋਈ ਨਾ ਆਪਾਂ ਮਿਲ ਪਾਂਗੇ। ਬਈ ਆਇਆ ਸੀਗਾ, ਮੈਨੂੰ ਪਤਾ ਲੱਗ ਗਿਆ ਸੀ, ਬਾਈ ਕਹਿੰਦੇ ਸੀ ਆਇਆ ਸੀ ਅਤੇ ਘਰਦਿਆਂ ਨੇ ਦੱਸਿਆ ਸੀਗਾ ਜੀ।
ਹਾਂਜੀ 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 ਹਾਂਜੀ,
ਅਤੇ ਬਾਈ ਕਹਿੰਦੇ ਕੋਈ ਨਹੀਂ, ਕੱਲ੍ਹ ਨੂੰ ਮੈਂ ਜਿੰਮ ਤੋਂ ਆ ਜਾਊਂਗਾ, ਉਦੋਂ ਆਪਾਂ ਮਿਲ ਪਾਂਗੇ ਜੀ।
ਸਹੀ ਹੈ ਵੀਰੇ, ਸਹੀ ਹੈ,
ਮੈਂ ਕੋਈ ਨਹੀਂ ਸ਼ੇਰਾ ਆ ਜੀ ਕੱਲ੍ਹ ਨੂੰ।
ਸਹੀ ਹੈ। ਤੇ ਆਪਣੇ ਨਾਲ ਸਹੀ ਹੈ ਵੀਰੇ, ਤੇ ਆਪਣੇ ਨਾਲ ਜੋ ਸੱਜਣ ਮਿੱਤਰ ਜੁੜੇ ਆ, ਆਪਾਂ ਉਹਨਾਂ ਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ ਕਿ ਕੱਲ੍ਹ ਵੀਰ ਆਪਾਂ ਨੂੰ ਪੈਂਕੇ ਵੀਰ ਨੇ ਬੁਲਾਇਆ ਸੀਗਾ ਤੇ ਆਪਾਂ ਵੀਰ ਕੋਲ ਪਹੁੰਚੇ ਸੀ ਕੱਲ੍ਹ ਸ਼ਾਮ ਪੰਜ ਵਜੇ, ਤੇ ਵੀਰੇ ਨਾਲ ਮੁਲਾਕਾਤ ਹੋਈ, ਉੱਥੇ ਗੱਲਾਂ ਬਾਤਾਂ ਚੱਲੀਆਂ ਤੇ ਵੀਰ ਨੂੰ ਆਪਾਂ ਇੱਕ ਸਾਈਕਲ ਦਿੱਤਾ ਜੈਂਟ ਦਾ, ਬਹੁਤ ਸੋਹਣਾ ਸਾਈਕਲ ਆ, ਤੇ ਵੀਰੇ ਨੇ ਪਸੰਦ ਆਇਆ ਤੇ ਉਹਦੇ ਸਿਲਸਿਲੇ ਦੇ ਵਿੱਚ ਵੀਰ ਨੇ ਆਪਾਂ ਨੂੰ ਆਪਣੇ ਘਰ ਬੁਲਾ ਕੇ ਵਧੀਆ ਮਾਣ ਸਤਿਕਾਰ, ਵੀਰੇ ਨੇ ਬਹੁਤ ਪਿਆਰ ਦਿੱਤਾ, ਹੌਸਲਾ ਦਿੱਤਾ ਤੇ ਬਾਕੀ ਐਨਰਜੀ ਭਰੀ ਸਾਡੇ ਦੇ ਵਿੱਚ, ਹਨਾ, ਕੁਛ ਸਿੱਖਣ ਨੂੰ ਮਿਲਿਆ ਵੀਰੇ ਤੋਂ, ਕਿਉਂਕਿ ਸਾਡੇ ਤੋਂ ਸੀਨੀਅਰ ਨੇ ਉਹ ਤੇ ਤਜਰਬਾ ਉਹਨਾਂ ਦਾ ਜ਼ਿੰਦਗੀ ਦਾ ਬਹੁਤ ਆ।
ਵਧੀਆ ਬੰਦਾ ਵੀ। ਹਾਂਜੀ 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 ਹਾਂਜੀ
ਆਪਾਂ ਇਹੀ ਚੀਜ਼ ਕਹਿੰਦੇ ਹੁੰਦੇ ਆ ਵੀ ਆਪਾਂ ਸਿਆਣਿਆਂ ਕੋਲੋਂ ਬੈਠਣੋਂ ਹਟ ਗਏ, ਬਜ਼ੁਰਗਾਂ ਕੋਲੋਂ ਬੈਠਣੋਂ ਹਟ ਗਏ, ਤਾਂ ਆਪਾਂ ਥੋੜ੍ਹਾ ਜਿਹਾ ਆਪਾਂ ਜ਼ਿੰਦਗੀ ਤੋਂ ਰਾਹ ਤੋਂ ਭਟਕੇ ਹੋਏ ਆ।
ਹਾਂਜੀ ਸਹੀ ਗੱਲ। ਹਾਂਜੀ
ਜੇ ਆਪਾਂ ਸਿਆਣੇ ਬਜ਼ੁਰਗਾਂ ਦੇ ਵਿੱਚ ਬਹਿ ਕੇ ਗੱਲਾਂ ਸੁਣਦੇ, ਬਾਤਾਂ ਸੁਣਦੇ ਨਾ, ਉਹ ਚੀਜ਼ਾਂ ਆਪਾਂ ਸ਼ਾਇਦ ਅੱਜ ਨਾ ਡੋਲਦੇ ਹੁੰਦੇ, ਕਿਉਂਕਿ ਉਹਨਾਂ ਨੇ ਬੜੇ ਸਮੇਂ ਹੰਢਾਏ ਆਪਦੇ ਤੇ ਤੇ ਬੜੀਆਂ ਘਾਲਣਾ ਘਾਲੀਆਂ ਨੇ, ਉਹ ਚੀਜ਼ਾਂ 'ਚ ਬੜੇ ਉਹ ਨਿਕਲੇ ਆ।
ਹਾਂਜੀ ਸਹੀ ਸਹੀ
ਤਾਂ ਜੋ ਆਉਣ ਵਾਲੀ ਜਿਹੜੀ ਬੱਚੇ ਪਨੀਰੀ ਆਪਣੀ, ਉਹ ਪਿੰਕੇ ਜਰਗਵੀਰ ਤੋਂ ਤੇ ਬਜ਼ੁਰਗਾਂ ਤੋਂ ਉਹਨਾਂ ਦੇ ਕੋਲ ਬਹਿ ਕੇ ਗੱਲਾਂ ਬਾਤਾਂ ਕਰਨੀਆਂ, ਸੁਣਨੀਆਂ, ਉਹਨਾਂ ਨੂੰ ਬੜੇ ਹੌਸਲੇ ਮਿਲਦੇ ਹੁੰਦੇ ਸੀ।
ਹਾਂਜੀ
ਤੇ ਉਹ ਚੀਜ਼ਾਂ ਬੜੀਆਂ ਪਿੱਛੇ ਹਟਦੀਆਂ ਜਾ ਰਹੀਆਂ ਨੇ ਤੇ ਹੋ ਵੀ ਗਈਆਂ। ਤੇ ਹੁਣ ਵੀ ਹਜੇ ਸਮੇਂ ਨੂੰ ਸੰਭਾਲਿਆ ਜਾਵੇ, ਜਿਵੇਂ ਪੈਂਕੇ ਬਾਈ ਜਰਗ ਦਾ ਬਹੁਤ ਉਪਰਾਲਾ, ਬਹੁਤ ਸੋਹਣਾ ਉਪਰਾਲਾ ਹੈਗਾ ਤੇ ਨਵੀਂ ਪਨੀਰੀ ਨੂੰ ਬੜੀ ਐਨਰਜੀ ਦਿੰਦੇ ਆ, ਆਪਣੇ ਤੇ ਵਧੀਆ ਚੰਗੇ ਪਾਸੇ ਲਿਜਾ ਰਹੇ ਆ।
ਹਾਂਜੀ ਹਾਂਜੀ
ਉਹੀ ਚੀਜ਼ਾਂ ਕਰਦੇ ਕਰਕੇ ਬਾਈ ਉਹਨਾਂ ਨਾਲ ਸੋਹਣੀਆਂ ਗੱਲਾਂ ਬਾਤਾਂ ਹੋਈਆਂ ਤੇ ਆਪਾਂ ਵੀ ਬਾਈ ਨੂੰ ਕੱਲ੍ਹ ਮਿਲ ਕੇ ਆਏ ਸੀ ਤੇ ਬਾਈ ਉਹਨਾਂ ਦਾ ਵੀ ਜ਼ਿਕਰ ਕਰਿਆ ਸੀ ਉਹਨਾਂ ਨੇ ਵੀ ਬਾਈ ਫਰੀਦਕੋਟ ਤੋਂ ਆਪਣੇ ਕੋਲ ਪਹੁੰਚਣਗੇ, ਮਿਲਾਂਗੇ। ਤੇ ਮੈਂ ਵੀ ਬਾਈ ਪੈਂਕੇ ਨੂੰ ਮਿਲਣ ਲੱਗਿਆ ਸੀ ਰਸਤੇ 'ਚ, ਆਪਣੇ ਖੰਨਾ ਬਾਈ ਮਲੇਰਕੋਟਲਾ ਰੋਡ ਆਉਂਦਾ ਸੀਗਾ ਤੇ ਉੱਥੇ ਬਾਈ ਆਪਾਂ ਨੂੰ ਮਿਲ ਗਏ ਲਵਪ੍ਰੀਤ।
ਹਾਂਜੀ
ਤੇ ਲਵਪ੍ਰੀਤ ਬਾਈ ਰਾਣਵਾ ਪਿੰਡ ਰਸਤੇ 'ਚ ਆਉਂਦੇ ਸੀ ਤੇ ਮੇਰੀ ਕੁਦਰਤੀ ਨਿਗਾਹ ਪੈ ਗਈ, ਮੈਂ ਕਿਹਾ ਬਾਈ ਸਾਈਕਲਿਸਟ ਕੋਈ ਜਾ ਰਿਹਾ ਤੇ ਪਿੱਛੇ ਬਾਈ ਦਾ ਸਮਾਨ ਟੰਗਿਆ ਹੋਇਆ ਸੀ। ਤੇ ਅਸੀਂ ਰੁਕ ਕੇ ਦੋ ਚਾਰ ਗੱਲਾਂ ਬਾਤਾਂ ਕਰੀਆਂ ਤੇ ਬਾਈ ਨਾਲ ਸਾਂਝੀਆਂ ਕਰੀਆਂ ਗੱਲਾਂ, ਤੇ ਸਾਂਝੀਆਂ ਕਰਕੇ ਗੱਲਾਂ ਬਾਤਾਂ ਵੀਰ ਨੂੰ ਕਿਹਾ ਵੀ ਆਪਣੇ ਕੋਲ ਘਰੇ ਜ਼ਰੂਰ ਪਹੁੰਚੋ। ਤੇ ਹੋ ਸਕਦਾ ਵੀਰੇ ਮੈਨੂੰ ਲੱਗਦਾ ਆਪਾਂ ਢਾਈ ਕੁ ਵਜੇ ਮਿਲੇ ਸੀ, ਢਾਈ ਦੋ ਕੁ ਢਾਈ ਕੁ ਵਜੇ ਹੈ ਨਾ, ਹਾਂ ਦੋ ਢਾਈ ਕੁ ਵਜੇ ਅਸੀਂ ਅੱਜ ਨੌ ਤਰੀਕ ਨੂੰ ਉੱਥੇ ਮਿਲੇ ਸੀਗੇ ਤੇ ਖੰਨਾ ਰੋਡ ਤੇ ਮਲੇਰਕੋਟਲਾ ਰੋਡ ਤੇ।
ਹਾਂਜੀ ਹਾਂਜੀ
ਤੇ ਵੀਰ ਮੈਂ ਤਾਂ ਮੋਟਰਸਾਈਕਲ ਤੇ ਸੀ ਵੇ ਬਾਈ ਸਾਈਕਲ ਤੇ ਸੀ, ਤੇ ਮੈਂ ਪਹਿਲਾਂ ਘਰ ਆ ਗਿਆ ਤੇ ਵੀਰਾ ਬਾਅਦ ਚੋਂ ਆਪਣੇ ਕੋਲ ਹੁਣ ਪਹੁੰਚੇ ਨੇ ਤੇ ਗੱਲਾਂ ਬਾਤਾਂ ਚੱਲ ਰਹੀਆਂ ਨੇ। ਤੇ ਪਹਿਲਾਂ ਇਹਨਾਂ ਨੇ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰੀ ਆ ਤੇ ਉਸ ਤੋਂ ਬਾਅਦ ਆਹ ਹੁਣ ਇਹ ਹਿਮਾਚਲ ਜਾ ਕੇ ਆਏ। ਤੇ ਤੇ ਵੀਰੇ ਆਉਂਦੇ ਹੋਏ ਤੁਸੀਂ ਅਨੰਦਪੁਰ ਸਾਹਿਬ ਵੀ ਜਾ ਕੇ ਆਏ ਹੋ?
ਹਾਂਜੀ ਹਾਂਜੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ, ਹਾਂਜੀ।
ਸ੍ਰੀ ਅਨੰਦਪੁਰ ਸਾਹਿਬ ਜਾ ਕੇ ਆਏ ਹੋ ਨਾ? ਠੀਕ ਹੈ, ਠੀਕ ਹੈ ਬਾਈ। ਤੇ ਸੋਹਣੀ ਯਾਤਰਾ ਹੋ ਗਈ ਬਾਈ ਹੈ ਨਾ?
ਹਾਂਜੀ ਹਾਂਜੀ।
ਤੇ ਕੋਈ ਦਿੱਕਤ ਵਗੈਰਾ ਵੀਰੇ?
ਦਿੱਕਤ ਵਗੈਰਾ ਬਾਬਾ ਜੀ ਕੋਈ ਨਹੀਂ ਆਉਂਦੀ ਇੱਦਾਂ, ਆਪਦੇ 'ਚ ਹਿੰਮਤ ਹੋਣੀ ਚਾਹੀਦੀ ਆ, ਦਿੱਕਤ ਕੋਈ ਨਹੀਂ ਆਉਂਦੀ।
ਚੜ੍ਹਦੀ ਕਲਾ 'ਚ ਹੀ ਆ। ਹਾਂ ਸਹੀ ਸਹੀ ਆ ਬਾਈ, ਸਹੀ ਆ। ਤੇ ਵੀਰੇ ਜਿਵੇਂ ਤੁਸੀਂ ਇਹ ਇਰਾਦਾ ਬਣਾਇਆ ਸੀ ਜਿਹੜਾ ਤੁਸੀਂ ਘਰੋਂ ਨਿਕਲੇ ਹੋ, ਇਹ ਇੱਕ ਵਾਰੀ ਨੌਜਵਾਨਾਂ ਨਾਲ ਵੀਰੇ ਇਹ ਤੁਸੀਂ ਆਪਦਾ ਸਾਰਾ ਸਾਂਝਾ ਕਰਿਓ ਵੀ ਕਿਵੇਂ ਮਨ 'ਚ ਬਣਾਈ ਤੁਸੀਂ ਇਹ ਚੀਜ਼ ਵੀ ਹਾਂ ਮੈਂ ਇਕੱਲਾ ਜਾਣਾ ਘਰੋਂ, ਕਿਵੇਂ ਆ।
ਹਾਂਜੀ ਹਾਂਜੀ। ਠੀਕ ਠੀਕ।
ਕਈ ਵਾਰ ਨਾ ਇਕੱਲਾ ਬੰਦਾ ਡਰਦਾ ਬਹੁਤ ਹੁੰਦਾ, ਮਨ 'ਚ ਡਰ ਜਿਹਾ ਰੱਖੀ ਬੈਠੇ ਹੁੰਦੇ ਆ ਕਈ ਤਾਂ।
ਹਾਂਜੀ ਹਾਂਜੀ ਹਾਂਜੀ
ਕਈ ਤਾਂ ਜਿਵੇਂ ਘਰੋਂ ਨਾ ਸਿਸਟਮ ਜਿਹਾ ਐਂ ਲੈ ਕੇ ਨਿਕਲਦੇ ਨੇ ਵੀ ਯਾਰ ਮੈਂ ਇਕੱਲਾ ਕਿਵੇਂ ਜਾਊਂ, ਐਂ ਕਰੂੰ।
ਹਾਂਜੀ।
ਉਹ ਚੀਜ਼ਾਂ ਬਾਈ ਤੁਸੀਂ ਪਲੈਨਿੰਗ ਕਿਵੇਂ ਬਣੀ ਤੁਹਾਡੀ ਮਨ 'ਚ?
ਕੋਈ ਬਾਬਾ ਜੀ ਇੱਦਾਂ ਹੀ ਬੈਠੇ ਬੈਠੇ ਘਰੇ ਪਲੈਨਿੰਗ ਬਣ ਗਈ। ਪਹਿਲਾਂ ਸਾਈਕਲ ਦਾ ਸੀ, ਮੈਂ ਬਾਈ ਘੁੱਦੇ ਨੂੰ ਵੇਖਦਾ ਹੁੰਦਾ ਸੀਗਾ ਬਾਈ ਨੂੰ, ਅਤੇ ਉੱਥੋਂ ਥੋੜ੍ਹਾ ਜਿਹਾ ਪਿਆ ਸੀ, ਉਹਨਾਂ ਦੇ ਟੂਰ ਵੇਖਿਆ ਮੈਂ ਸਾਰਾ ਹੀ, ਆਪਣਾ ਅਫਰੀਕਾ ਵਾਲਾ ਟੂਰ ਜੀ।
ਹਾਂਜੀ ਹਾਂਜੀ। ਸਹੀ ਹੈ ਵੀਰੇ, ਹਾਂ।
ਉਹ ਸਾਰਾ ਟੂਰ ਵੇਖਿਆ ਜੀ, ਮੈਨੂੰ ਉੱਦਾਂ ਹੀ ਪੈ ਗਿਆ ਫਿਰ ਜੀ ਮੈਂ ਜਾਣਾ ਬਾਹਰ ਨਿਕਲਣਾ ਜੀ, ਵੀ ਇੰਡੀਆ ਟੂਰ ਕਰਕੇ ਪਹਿਲਾਂ ਜੀ।
ਸਹੀ ਹੈ ਵੀਰੇ। ਹਾਂਜੀ ਹਾਂਜੀ।
ਅਤੇ ਫਿਰ ਉੱਦਾਂ ਹੀ ਅੱਗੇ ਸਬੱਬ ਬਣਦਾ ਗਿਆ ਬਾਬਾ ਜੀ, ਸਾਈਕਲ ਵੀ ਕੋਲ ਆ ਗਿਆ, ਸਾਰੀਆਂ ਚੀਜ਼ਾਂ ਹੀ ਬਣ ਗਿਆ ਜੀ।
ਸਹੀ ਹੈ, ਸਹੀ ਹੈ, ਸਹੀ ਹੈ। ਤੇ ਵੱਡੀ ਗੱਲ ਆ, ਪਹਿਲਾਂ ਪਰਮਾਤਮਾ ਨੇ ਜਿਹੜਾ ਨੌਜਵਾਨ ਪੰਜਾਬ ਦੇ ਨੇ ਜਿਹੜਾ ਥਾਪੜਾ ਦਿੱਤਾ, ਪਰਮਾਤਮਾ ਨੇ ਦਿੱਤਾ ਨੌਜਵਾਨਾਂ ਨੂੰ ਜਿਹੜੇ ਨਵੇਂ ਅੱਜ ਕੱਲ੍ਹ ਜਾ ਰਹੇ ਆ ਯਾਤਰਾਵਾਂ 'ਤੇ। ਤੇ ਵੱਡੀ ਗੱਲ ਆ ਵੀ ਜਿਹੜਾ ਘੁੱਦੇ ਵੀਰ ਦਾ ਪਿਆਰ ਆ ਤੇ ਘੁੱਦੇ ਵੀਰ ਦਾ ਪਿਆਰ ਆ, ਉਹ ਬੜਾ ਆਪਣੇ ਨੌਜਵਾਨਾਂ ਨੂੰ ਪ੍ਰਭਾਵਿਤ ਕਰ ਰਿਹਾ, ਕਿਉਂਕਿ ਵੀਰ ਉਹਨਾਂ ਦੇ ਬਲੌਗ ਦੇਖ ਕੇ ਬੜੇ ਇੱਕੀ ਇਸ ਵਾਰ ਨੌਜਵਾਨ ਬਹੁਤ ਯਾਤਰਾਵਾਂ 'ਤੇ ਨਿਕਲੇ ਹੋਏ ਆ ਤੇ ਸਾਰਾ ਸਿਹਰਾ ਜਾਣੀ ਵੀਰ ਘੁੱਦੇ ਨੂੰ ਜਾਂਦਾ।
ਹਾਂਜੀ ਹਾਂਜੀ
ਤੇ ਬਾਈ ਘੁੱਦੇ ਦਾ ਵੀ ਸਿਸਟਮ ਇੱਦਾਂ ਗਾ ਵੀ ਬਾਈ ਬੜੇ ਦਿਲੋਂ ਮਿਲਣਸਾਰ ਨੇ, ਕਿਉਂਕਿ ਬਾਈ ਨੂੰ ਜੋ ਵੀ ਕੋਈ ਟੂਰ ਬਾਰੇ ਪੁੱਛਦਾ ਤਾਂ ਉਹਨਾਂ ਨੂੰ ਬੜੀ ਚੰਗੀ ਰਾਏ ਦਿੰਦੇ ਆ, ਬੜੇ ਦਿਲੋਂ ਖੁੱਲ੍ਹਾ ਟਾਈਮ ਦੇ ਕੇ ਰਾਏ ਦਿੰਦੇ ਆ ਵੀ ਜਿਹਨੇ ਵੀ ਕਿਤੇ ਜਾਣਾ ਉਹ ਆਪਾਂ ਕਾਲ 'ਤੇ ਉਹਨਾਂ ਨਾਲ ਗੱਲ ਕਰ ਸਕਦੇ ਆ।
ਹਾਂਜੀ ਹਾਂਜੀ।
ਤੇ ਸੱਜਣ ਮਿੱਤਰ ਵੀਰ ਜਿੰਨੇ ਵੀ ਜੁੜੇ ਆ ਉਹਨਾਂ ਨੂੰ ਇਹੀ ਚੀਜ਼ ਕਹਿਣਾ ਚਾਹਾਂਗੇ ਵੀ ਘਰਾਂ ਦੇ ਵਿੱਚ ਬੈਠ ਕੇ ਨਾ ਆਪਦੇ ਆਪ ਨੂੰ ਇਕੱਲਾ ਨਾ ਮਹਿਸੂਸ ਕਰੋ, ਟੈਨਸ਼ਨ ਨਾ ਲਵੋ ਤੇ ਕੋਈ ਨਾ ਕੋਈ ਜਿਵੇਂ ਸਾਈਕਲ ਕੋਈ ਵੀ ਆ ਤੁਹਾਡੇ ਨੇੜੇ ਤੇੜੇ ਪਹਿਲਾਂ ਚਲਾਉਣਾ ਸ਼ੁਰੂ ਕਰੋ।
ਸਹੀ
ਦਸ ਕਿਲੋਮੀਟਰ ਚਲਾ ਲਓ, ਪੰਜ ਕਿਲੋਮੀਟਰ ਚਲਾ ਲਓ, ਦੋ ਕਿਲੋਮੀਟਰ ਚਲਾ ਲਓ, ਹੌਲੀ ਹੌਲੀ ਆਪਦਾ ਜਿਵੇਂ ਕਹਿ ਦਈਏ ਦਸ ਵੀਹ ਕਰ ਲਓ, ਵੀਹ ਤੋਂ ਪੰਜਾਹ ਕਰ ਲਓ, ਇੱਦਾਂ ਹੀ ਬਾਈ ਹੌਲੀ ਹੌਲੀ ਅੱਗੇ ਹੌਸਲਾ ਵੱਧਦਾ ਜਾਂਦਾ।
ਸਹੀ ਹੈ।
ਤੇ ਸਾਈਕਲ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਸਾਈਕਲ ਲੈ ਲਿਆ ਤਾਂ ਉਹਨੂੰ ਚਲਾ ਲਿਆ ਵੀ ਇੱਥੇ ਤੱਕ ਗੱਲ ਖਤਮ ਆ। ਇਹ ਚੀਜ਼ ਸਾਈਕਲ ਬਾਰੇ ਅਸੀਂ ਇਹ ਚੀਜ਼ਾਂ ਗੱਲਾਂ ਕਰਦੇ ਹੁੰਦੇ ਹਾਂ ਵੀ ਇਹ ਇੱਕ ਪਹਿਚਾਣ ਵੀ ਬੰਦੇ ਦੀ ਵੱਖਰੀ ਬਣਾਉਂਦਾ। ਜਦੋਂ ਨਾ ਘਰੋਂ ਬਾਹਰ ਨਿਕਲਦਾ ਅਗਲਾ ਤਾਂ ਉਹਦੇ ਨਾਲ ਬੰਦੇ ਲਿੰਕ 'ਚ ਆਉਂਦੇ ਆ, ਤਾਂ ਬੜਾ ਬੰਦੇ ਨੂੰ ਪਿਆਰ ਮਿਲਦਾ ਤੇ ਹੌਸਲਾ ਅਫਜ਼ਾਈ ਹੁੰਦੀ ਆ ਵੀ ਹਾਂ ਯਾਰ ਵੀ ਮੈਂ ਕਿੱਥੇ ਇਕੱਲਾ ਸੀ ਤੇ ਕਿੰਨੇ ਮੇਰੇ ਨਾਲ ਜੁੜ ਚੁੱਕੇ ਨੇ ਨਾ, ਮੈਨੂੰ ਕਿੰਨੇ ਜਾਣਨ ਲੱਗ ਗਏ, ਉਹ ਚੀਜ਼ ਨਾਲ ਬੜਾ ਹੌਸਲਾ ਮਿਲਦਾ ਗਾ।
ਸਹੀ।
ਤੇ ਹੋਰ ਵੀਰੇ ਕੋਈ ਗੱਲਾਂ ਬਾਤਾਂ?
ਹੋਰ ਬਾਬਾ ਜੀ ਬਸ।
ਤੇ ਹੁਣ ਤੁਸੀਂ ਇੱਧਰੋਂ ਕਿੱਧਰ ਦੀ ਪੈਂਡਾ ਕੱਢ ਰਹੇ ਹੋ ਬਾਈ, ਕਿੱਧਰ ਦੀ ਜਾਣਾ ਹੁਣ ਤੁਸੀਂ?
ਇੱਥੋਂ ਬਾਬਾ ਜੀ ਮੈਂ ਜਾਣਾ ਆਪਣਾ ਇਹ ਰਾਏਕੋਟ।
ਤੁਸੀਂ ਹੁਣ ਰਾਏਕੋਟ ਟਾਹਲੀਆਣਾ ਸਾਹਿਬ ਜਾਵੋਗੇ ਨਾ, ਉੱਥੇ ਤੁਸੀਂ ਰਾਤ ਰੁਕਣਾ।
ਹਾਂਜੀ ਹਾਂਜੀ ਹਾਂਜੀ
ਅੱਗੇ ਦਾ ਪਲਾਨ ਤੁਸੀਂ ਫਿਰ ਸਿੱਧਾ ਉੱਥੋਂ ਆਪਣੇ ਰਾਮਪੁਰਾ ਫੂਲ ਹੋ ਕੇ ਬਠਿੰਡਾ ਬਾਏ ਹੈ ਨਾ?
ਹਾਂਜੀ ਹਾਂਜੀ। ਬਠਿੰਡਾ ਬਾਏ ਇੱਧਰ ਆਪਣੇ ਤਲਵੰਡੀ, ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾਣਾ।
ਅੱਛਾ, ਤਲਵੰਡੀ ਸਾਬੋ ਦਮਦਮਾ ਸਾਹਿਬ ਜਾਣਗੇ। ਉਦੋਂ ਪਹਿਲਾਂ ਵੀਰ ਘੁੱਦੇ ਨੂੰ ਮਿਲਣਾ, ਕਹਿੰਦੇ ਮਿਲਣ ਦੀ ਇੱਛਾ ਗਈ ਘੁੱਦੇ ਵੀਰੇ ਨੂੰ, ਹਨਾ ਜੀ?
ਹਾਂਜੀ ਹਾਂਜੀ। ਬਾਈ ਘਰੇ ਹੋਇਆ ਤਾਂ ਜ਼ਰੂਰ ਮਿਲਾਂਗੇ।
ਤੇ ਕੋਈ ਗੱਲ ਨਹੀਂ, ਬਾਈ ਦਾ ਨੰਬਰ ਤਾਂ ਹੋਣਾ ਤੁਹਾਡੇ ਕੋਲੇ?
ਨੰਬਰ ਮੇਰੇ ਕੋਲ I D ਹੈ ਬਾਬਾ ਜੀ।
ਨਾ ਨਾ, ਮੈਂ ਕੋਈ ਨਹੀਂ ਨੰਬਰ ਦੇ ਦੂੰ ਤੁਹਾਨੂੰ, ਤੁਸੀਂ ਇੱਕ ਵਾਰੀ ਉਹਨਾਂ ਨੂੰ ਫੋਨ ਕਰਕੇ ਇੱਕ ਵਾਰੀ ਸਮਾਂ ਲੈ ਲਿਓ, ਜਿਵੇਂ ਵੀ ਤੁਹਾਨੂੰ ਕਹਿਣਗੇ ਬਸ ਉਹਦੇ ਹਿਸਾਬ ਨਾਲ ਤੁਸੀਂ ਮਿਲ ਲਿਓ, ਹਨਾ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਬਾਬਾ ਜੀ।
ਤੇ ਬਾਕੀ ਵੱਡੀ ਗੱਲ ਆ ਵੀ ਨੌਜਵਾਨਾਂ 'ਚ ਉਤਸ਼ਾਹ ਬਹੁਤ ਆ, ਅੱਗੇ ਨਾਲੋਂ ਬਹੁਤ ਕਰੇਜ਼ ਵਧਿਆ ਹੋਇਆ ਹੈਗਾ ਸਾਈਕਲਿੰਗ ਦਾ।
ਹਾਂਜੀ
ਤੇ ਮਹਾਰਾਜ ਮਿਹਰ ਕਰਨ ਕਿ ਇੱਦਾਂ ਹੀ ਨੌਜਵਾਨੀ ਵੱਧਦੀ ਫੁੱਲਦੀ ਰਹੇ। ਤੇ ਤੁਸੀਂ ਉਹ ਜਾਣੀ ਆਪਣੇ ਕੱਲ੍ਹ ਤੋਂ, ਕੱਲ੍ਹ ਸ਼ਾਮ ਨੂੰ, ਮਤਲਬ ਕੱਲ੍ਹ ਤੋਂ ਅਗਲੇ ਦਿਨ ਘਰੇ ਚਲੇ ਜਾਵੋਗੇ ਨਾ, ਪਰਸੋਂ ਤੱਕ?
ਹਾਂਜੀ ਹਾਂਜੀ, ਤਿੰਨ ਚਾਰ ਦਿਨਾਂ ਤੱਕ।
ਹਾਂ, ਤਿੰਨ ਚਾਰ ਦਿਨਾਂ ਤੱਕ ਤੁਸੀਂ ਘਰੇ ਚਲੇ ਜਾਵੋਗੇ, ਠੀਕ ਆ।
ਹਾਂਜੀ, ਚਲੇ ਜਾਵਾਂਗੇ ਜੀ।
ਤੇ ਅਗਲਾ ਵੀਰੇ ਕਿਵੇਂ ਪਲੈਨਿੰਗ ਆ ਤੁਹਾਡੀ ਅਗਲੇ ਸਫ਼ਰ ਦੀ ਵੀ? ਜਿਵੇਂ ਹੁਣ ਜ਼ਿਆਦਾਤਰ ਨਾ ਜਿਵੇਂ ਮੌਸਮ ਮੂਹਰੇ ਰਾਜਸਥਾਨ ਦਾ ਆ ਰਿਹਾ, ਜਿਵੇਂ ਵੀ ਉੱਥੋਂ ਉਦੋਂ ਬਾਅਦ ਫਿਰ ਹੋ ਸਕਦਾ ਵੀ ਰਾਜਸਥਾਨ ਦਾ।
ਹਾਂਜੀ ਹਾਂਜੀ, ਹੈਗੀ ਪਲੈਨਿੰਗ, ਹੈਗੀ ਪਲੈਨਿੰਗ ਬਾਬਾ ਜੀ ਅੱਗੇ ਵੀ ਆਪਣੀ ਜੈਪੁਰ ਦੀ ਪਲੈਨਿੰਗ ਹੈਗੀ ਹੈ ਜੀ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਅੱਛਾ ਅੱਛਾ, ਜੈਪੁਰ ਦੀ ਪਲੈਨਿੰਗ ਆ ਤੁਹਾਡੀ ਅੱਗੇ ਵਾ, ਹਨਾ?
ਹਾਂਜੀ।
ਠੀਕ ਹੈ, ਠੀਕ ਹੈ, ਚਲੋ ਵਧੀਆ ਬਾਈ, ਚੰਗੀ ਗੱਲ ਆ। ਤੇ ਆਪਣਾ ਇੱਕ ਵਾਰੀ ਤੁਸੀਂ ਵੀਰੇ YouTube channel ਤੇ Instagram page ਦੱਸ ਦਿਓ ਆਪਦਾ।
ਆਪਣਾ ਬਾਬਾ ਜੀ YouTube channel ਹੈ ਜੀ ਸਾਈਕਲਿਸਟ ਪੰਜਾਬੀ ਦੇ ਨਾਂ 'ਤੇ।
ਸਾਈਕਲਿਸਟ ਪੰਜਾਬੀ ਦੇ ਨਾਮ ਤੇ ਵੀਰ ਦਾ ਪੇਜ ਬਣਿਆ ਹੋਇਆ ਹੈਗਾ YouTube ਤੇ ਵੀ ਤੇ Instagram ਤੇ ਵੀ।
ਹਾਂਜੀ, ਅਤੇ ਸੇਮ ਹੀ ਹੈ ਜੀ।
ਵੀਰੇ ਦਾ ਪੇਜ ਫੋਲੋ ਜ਼ਰੂਰ ਕਰਿਓ, ਕਿਉਂਕਿ ਦੇਖੋ ਆਪਾਂ ਜਿਹੜੇ ਘਰੇ ਬੈਠੇ ਸੱਜਣ ਮਿੱਤਰ ਹੁੰਦੇ ਨੇ, ਮੈਂ ਇੱਕ ਰਿਕੁਐਸਟ ਇਹੀ ਕਰਦਾ ਵੀ ਤੁਹਾਡੇ ਤੋਂ ਜਿਵੇਂ ਕਹਿ ਦਈਏ ਇੱਕ ਹੌਸਲਾ ਹੀ ਹੁੰਦਾ ਵੀ ਜਿਵੇਂ ਸਬਸਕ੍ਰਾਈਬ ਕਰ ਲਿਆ ਚੈਨਲ ਜਾਂ ਉਹਨੂੰ ਆਪਾਂ ਰੋਜ਼ ਡੇਲੀ ਦੇਖ ਲਿਆ ਟਾਈਮ ਕੱਢ ਕੇ, ਜਿੰਨਾ ਵੀ ਟਾਈਮ ਹੁੰਦਾ ਗਾ, ਉਹਦੇ ਨਾਲ ਕੀ ਆ ਜਿਹੜਾ ਬੰਦਾ ਘਰੋਂ ਨਿਕਲਿਆ ਹੁੰਦਾ ਉਹਨੂੰ ਬੜਾ ਹੌਸਲਾ ਮਿਲਦਾ ਗਾ, ਹੌਸਲਾ ਅਫਜ਼ਾਈ ਹੁੰਦੀ ਆ ਵੀ ਹਾਂ ਬਾਈ ਵੀ ਸਾਨੂੰ ਕੋਈ ਦੇਖ ਰਿਹਾ, ਵੀ ਅਸੀਂ ਇਕੱਲੇ ਨਹੀਂ ਹੈਗੇ, ਵੀ ਸਾਡੇ ਨਾਲ ਸਾਰਾ ਪੰਜਾਬ ਹੀ ਚੱਲਿਆ ਹੋਇਆ ਗਾ, ਬੜਾ ਹੌਸਲਾ ਹੁੰਦਾ ਗਾ।
ਹਾਂਜੀ ਹਾਂਜੀ।
ਤਾਂ ਕਰਕੇ ਆਪਾਂ ਬੇਨਤੀ ਕਰਦੇ ਹੁੰਦੇ ਹਾਂ ਵੀ ਹਰੇਕ ਜਾਣੇ ਸੱਜਣ ਮਿੱਤਰ ਨਾ ਵੀ ਜ਼ਰੂਰ ਸਾਥ ਦਿਆ ਕਰੋ, ਘਰੇ ਬੈਠੇ ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ, ਤਾਂ ਜੋ ਜਿਹੜੇ ਨਵੇਂ ਮੁੰਡੇ ਬਾਹਰ ਨਿਕਲੇ ਆ ਉਹ ਇੱਕ ਆਸ 'ਤੇ ਨਿਕਲਿਆ ਵੀ ਹਾਂ ਸਾਨੂੰ ਪੰਜਾਬ ਦਾ ਸਾਥ ਮਿਲੇ, ਤੇ ਉਹ ਬਹੁਤ ਜ਼ਰੂਰੀ ਆ। ਤੇ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਸਾਰਿਆਂ ਦਾ, ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਆ, ਤੇ ਜੀ ਆਇਆਂ ਨੂੰ ਇਹਨਾਂ ਨੂੰ, ਤੇ ਚੜ੍ਹਦੀ ਕਲਾ ਕਰਨ ਮਹਾਰਾਜ, ਇੱਦਾਂ ਦੇ ਹੀ ਨੌਜਵਾਨ ਅੱਗੇ ਵੱਧਦੇ ਫੁੱਲਦੇ ਰਹਿਣ ਤੇ ਆਪਦਾ ਨਾਮ ਬਣਾਉਂਦੇ ਰਹਿਣ। ਸ਼ੁਕਰੀਆ ਜੀ, ਧੰਨਵਾਦ, ਸ਼ੁਕਰੀਆ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਚਲ ਹੁਣ ਸਿੱਧੇ ਲੋਟ ਇੱਕ ਫੋਟੋ ਖਿੱਚ। ਤੇ ਵੀਰੇ ਇੱਕ ਗੱਲਬਾਤ ਦੱਸਿਓ, ਆਪਣੀ ਸਾਰੀ ਗੱਲਬਾਤ ਪਹਿਲਾਂ ਹੋਈ ਆ ਜਿਵੇਂ, ਤੇ ਤੁਸੀਂ ਵੀਰੇ ਜਿਵੇਂ ਯਾਤਰਾ ਤੇ ਗਏ ਸੀ ਤੇ ਤੁਹਾਡੇ ਕੋਲ ਸਮਾਨ ਕਿਹੜਾ ਕਿਹੜਾ ਸੀ, ਉਹ ਇੱਕ ਵਾਰੀ ਜਿਹੜੇ ਨਵੇਂ ਸੱਜਣ ਮਿੱਤਰ ਵੀਰ ਜਾਣਾ ਚਾਹੁੰਦੇ ਆ ਉਹਨਾਂ ਨੂੰ ਜ਼ਰੂਰ ਦੱਸਿਓ ਵੀ ਸਮਾਨ ਕੀ ਕੀ ਲੈ ਕੇ ਗਏ ਸੀ ਤੁਸੀਂ ਨਾਲ।
ਹਾਂਜੀ ਹਾਂਜੀ। ਠੀਕ। ਇਹ ਆਪਣੇ ਕੋਲ ਬਾਬਾ ਜੀ ਆਹ ਟੈਂਟ ਹੁੰਦਾ ਜੀ, ਇੱਕ ਛਤਰੀ ਵੀ ਰੱਖਣੀ ਚਾਹੀਦੀ ਆਪਾਂ ਨੂੰ ਜ਼ਰੂਰੀ।
ਹਾਂਜੀ ਹਾਂਜੀ, ਸਹੀ ਹੈ ਵੀਰੇ, ਹਾਂਜੀ।
ਅਤੇ ਆਪਾਂ ਕਿਤੇ ਰੁਕਣਾ ਜੀ, ਉੱਥੇ ਮੀਂਹ ਪੈ ਰਿਹਾ ਜੀ, ਕੋਈ ਛੱਤ ਹੈ ਨਹੀਂ ਉੱਤੇ, ਆਪਣੇ ਕੋਲ ਛਤਰੀ ਹੋਣੀ ਚਾਹੀਦੀ ਹੈ।
ਸਹੀ ਹੈ ਵੀਰੇ, ਸਹੀ ਹੈ ਵੀਰੇ, ਹਾਂ।
ਅਤੇ ਬੈਗ ਹੋਣੇ ਚਾਹੀਦੇ ਬਾਬਾ ਜੀ, ਦੋ ਬੈਗ ਹੋਣੇ ਚਾਹੀਦੇ।
ਬੈਗ ਜਿਹਦੇ ਵਿੱਚ ਆਪਾਂ ਆਪਦੇ ਕੱਪੜਾ ਲੀੜਾ ਪਾਉਣਾ।
ਕੱਪੜਾ ਲੀੜਾ ਪਾ ਸਕਦੇ ਹਾਂ ਜੀ।
ਠੀਕ ਆ ਬਾਈ, ਠੀਕ ਆ।
ਅਤੇ ਇੱਕ ਸਟੋਵ ਹੋਣਾ ਚਾਹੀਦਾ ਛੋਟਾ ਜਿਹਾ ਜੀ।
ਸਟੋਪ ਜ਼ਰੂਰੀ ਆ ਤੁਹਾਡੇ ਕੋਲ, ਜੇ ਆਪਦਾ ਕੁਛ ਆਪਾਂ ਖਾਣਾ ਪੀਣਾ ਬਣਾਉਣਾ।
ਹਾਂਜੀ, ਹਾਂ, ਖਾਣਾ ਪੀਣਾ ਬਣਾਉਣਾ ਆਪਦਾ ਹੋਣਾ ਚਾਹੀਦਾ ਜੀ।
ਠੀਕ ਆ, ਤੁਸੀਂ ਆਪਦਾ ਆਪ ਬਣਾਉਂਦੇ ਰਹੇ ਹੋ ਜਾਣੀ?
ਹਾਂਜੀ, ਆਪਾਂ ਆਪ ਨੂੰ।
ਨਹੀਂ ਨਹੀਂ, ਵਧੀਆ ਬਾਈ, ਵਧੀਆ, ਚਲੋ।
ਅਤੇ ਇੱਕ ਲਾਈਟ ਹੋਣੀ ਚਾਹੀਦੀ ਤੁਹਾਡੇ ਕੋਲ ਜ਼ਰੂਰੀ।
ਇੱਕ ਲਾਈਟ ਜ਼ਰੂਰੀ, ਬੈਟਰੀ ਟਾਰਚ ਵਗੈਰਾ ਜ਼ਰੂਰੀ ਆ ਨਾ।
ਹਾਂਜੀ ਹਾਂਜੀ, ਉਹ ਜ਼ਰੂਰੀ ਹੋਣੀ ਚਾਹੀਦੀ ਹੈ।
ਠੀਕ ਆ ਬਾਈ, ਠੀਕ ਆ।
ਅਤੇ ਥੋੜ੍ਹਾ ਜਿਹਾ ਹਥਿਆਰ ਵਗੈਰਾ ਵੀ ਆਪਾਂ ਰੱਖ ਸਕਦੇ ਹਾਂ ਨਾਲ, ਤਲਵਾਰ ਵਗੈਰਾ ਜੀ।
ਹਾਂ, ਮਾੜਾ ਮੋਟਾ, ਹਾਂ, ਆਪਦੀ ਸੇਫਟੀ ਲਈ ਕੋਈ ਚੀਜ਼ ਰੱਖ ਸਕਦੇ ਆ, ਸੇਫਟੀ ਲਈ ਆਪਦੀ ਕੋਈ ਚੀਜ਼ ਰੱਖ ਸਕਦੇ ਆ।
ਸੇਫਟੀ ਲਈ, ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀਰੇ ਕੋਈ ਇਹ ਤੋਂ ਲੈਦਾ?
ਹੋਰ ਬ ਵੀ ਹਾਂਜੀ, ਬੋਤਲ ਵਗੈਰਾ ਉਹ ਤਾਂ ਪੱਕੀ ਹੋ ਗਈ ਜੀ।
ਪਾਣੀ ਵਾਲੀ ਬੋਤਲ ਵਗੈਰਾ ਪੱਕੀ ਡੇਲੀ ਹੋ ਗਈ ਨਾਲ, ਹਨਾ? ਬਾਕੀ ਓ ਆਰ ਐਸ ਦੇ ਘੋਲ ਹੋ ਗਏ, ਜਿਹੜੀ ਪੁੜੀਆਂ ਚ ਆਉਂਦੇ ਆ ਓ ਆਰ ਐਸ ਹਨਾ, ਉਹ ਚੀਜ਼ਾਂ ਹੋ ਗਈਆਂ, ਚਾਕਲੇਟ ਹੋ ਗਈ, ਐਨਰਜੀ ਵਾਲੀਆਂ ਥੋੜ੍ਹੀਆਂ ਘਣੀਆਂ ਚੀਜ਼ਾਂ ਹੋ ਗਈਆਂ ਹਨਾ, ਉਹ ਚੀਜ਼ਾਂ।
ਹਾਂਜੀ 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 ਹਾਂਜੀ। ਸਾਈਕਲ 'ਤੇ ਜਦੋਂ ਆਪਾਂ ਚੱਲਣਾ, ਲੰਮੇ ਸਮੇਂ ਲਈ ਚੱਲਣਾ ਜੀ, ਉਦੋਂ ਫਿਰ ਆਪਾਂ ਨੂੰ ਓ ਆਰ ਐਸ ਅਤੇ ਚੋਕਲੇਟਾਂ ਚਾਹੀਦੀਆਂ ਹੁੰਦੀਆਂ, ਐਨਰਜੀ ਡਾਊਨ ਨਹੀਂ ਪੈਂਦੀ ਬਾਬਾ ਜੀ।
ਹਾਂ, ਸਹੀ ਆ ਬਾਈ, ਸਹੀ ਆ ਬਾਈ, ਹਾਂ, ਸਹੀ ਆ, ਸਹੀ ਆ, ਸਹੀ ਆ ਵੀਰੇ।
ਐਨਰਜੀ ਇੱਕ ਵਾਰੀ ਡਾਊਨ ਪੈ ਗਈ, ਫਿਰ ਇਹ 'ਤੇ ਚੜ੍ਹਿਆ ਨਹੀਂ ਜਾਂਦਾ ਜੀ ਬੰਦੇ।
ਹਾਂਜੀ, ਤੇ ਖਾਣ ਪੀਣ ਵਾਲਾ ਸਮਾਨ ਦੇ ਵਿੱਚ ਜਾਣੀ ਤੁਸੀਂ ਜਿਵੇਂ ਆਪਣੀ ਖੰਡ ਤੇ ਚਾਹ ਪੱਤੀ ਵਗੈਰਾ ਉਹ ਤੁਸੀਂ ਨਾਲ ਰੱਖੀ ਹੋਈ ਆ ਨਾ?
ਹਾਂਜੀ ਹਾਂਜੀ ਹਾਂਜੀ, ਮੈਂ ਕੌਫੀ ਬਣਾਉਣਾ ਹੁੰਦਾ ਜੀ ਵਿੱਚ ਘੋਲ ਕੇ, ਬਲੈਕ ਕੌਫੀ।
ਅੱਛਾ, ਤੁਸੀਂ ਕੌਫੀ ਬਣਾਉਂਦੇ ਆ ਨਾਲ, ਹਾਂ, ਕੌਫੀ ਬਣਾਉਂਦੇ ਰਹਿੰਦੇ ਹੋ, ਠੀਕ ਆ, ਠੀਕ।
ਹਾਂਜੀ, ਉਹਦੇ ਨਾਲ ਐਨਰਜੀ ਆ ਜਾਂਦੀ ਹੈ ਜੀ। ਅਤੇ ਖਾਣ ਪੀਣ ਦਾ ਜਿੱਦਾਂ ਬਾਬਾ ਜੀ ਮੈਂ ਦਲੀਆ ਵਗੈਰਾ ਬਣਾ ਲੈਂਦਾ ਹੁੰਦਾ ਜੀ, ਰਾਤ ਨੂੰ ਭਿਉਂ ਕੇ ਰੱਖ ਦਈਦਾ ਜੀ, ਤੜਕੇ ਫਿਰ ਉਦੋਂ ਉਹਨੂੰ ਸੇਕ ਲਵਾ ਕੇ ਅਤੇ ਦਲੀਆ ਬਣਾ ਲਈਦਾ ਜੀ।
ਨਹੀਂ ਨਹੀਂ, ਵਧੀਆ ਵਧੀਆ ਬਾਈ, ਵਧੀਆ। ਅੱਛਾ ਅੱਛਾ ਬਾਈ, ਠੀਕ ਆ ਬਾਈ, ਸਹੀ ਆ, ਸਹੀ ਆ ਬਾਈ, ਹਾਂ, ਚਲੋ ਚੜ੍ਹਦੀ ਕਲਾ।
ਅਤੇ
ਬਾਕੀ ਚਲੋ ਲੰਗਰ ਪ੍ਰਸ਼ਾਦਾ ਪਾਣੀ ਛਕਿਆ ਹੀ ਜਾਂਦਾ ਬਾਈ ਕਿਤੇ ਨਾ ਕਿਤੇ, ਜਦੋਂ ਮਹਾਰਾਜ ਆਪੇ ਹੀਲਾ ਕਰਦੇ ਆ।
ਹਾਂਜੀ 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 ਹਾਂਜੀ।
ਤੇ ਠੀਕ ਆ ਬਾਈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਆ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਆ ਜੀ ਬਾਈ ਆਪਣੇ ਕੋਲੋਂ, ਤੇ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਵੀਰ ਅੱਜ ਜਾ ਕੇ ਰੁਕਣਗੇ ਰਾਏਕੋਟ, ਰਾਏਕੋਟ ਟਾਹਲੀਆਣਾ ਗੁਰਦੁਆਰਾ ਸਾਹਿਬ ਜਾ ਕੇ ਰੁਕਣਗੇ। ਤੇ ਆਪਣੇ ਕੋਲੋਂ ਚੱਲੇ ਇੱਥੇ ਛੇ ਵਜੇ, ਸਵਾ ਛੇ ਕਰੇ ਆਪਣੇ ਕੋਲੋਂ ਚਾਲੇ ਪਾ ਤੇ। ਤੇ ਸ਼ੁਕਰੀਆ ਬਾਈ, ਧੰਨਵਾਦ ਤੁਹਾਡਾ। ਠੀਕ ਆ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਆ ਬਾਈ।